ਢਾਣੀ ਬਚਨ ਸਿੰਘ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ 16 ਅਗਸਤ ਤੋਂ ਬਾਅਦ ਇੱਥੇ ਪਿੰਡ ਦੇ ਵਿੱਚ ਪਾਣੀ ਐਂਟਰ ਹੋਣਾ ਸ਼ੁਰੂ ਹੋ ਗਿਆ ਸੀ ਤੇ ਸਥਿਤੀ ਹੁਣ ਨਾਜ਼ੁਕ ਬਣੀ ਹੋਈ ਹੈ, ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਧਾਰਮਿਕ ਸੰਸਥਾਵਾਂ, ਕਈ ਤਰ੍ਹਾਂ ਦੇ ਜੋ ਨੌਜਵਾਨ ਸਭਾਵਾਂ ਅੱਗੇ ਆ ਰਹੀਆਂ ਨੇ। ਉੱਥੇ ਹੀ ਅੱਜ ਫਾਜ਼ਿਲਕਾ ਤੋਂ Robin Hood Army ਦੇ ਜਿਹੜੇ ਨੌਜਵਾਨ ਮੁੰਡੇ ਇੱਥੇ ਆਏ ਨੇ, ਇਹ ਪਾਣੀ ਦੀ ਸੇਵਾ ਕਰ ਰਹੇ ਨੇ ਪਿੰਡ ਦੇ ਵਿੱਚ। ਹੋਰ ਕਈ ਤਰ੍ਹਾਂ ਦੀ ਜਿਵੇਂ ਤਰਪਾਲਾਂ ਦੀ, ਬਿਸਕੁਟ ਵਗੈਰਾ ਕੁਝ ਲੈ ਕੇ ਆਏ ਨੇ, ਇਸ ਪਿੰਡ ਦੇ ਵਿੱਚ ਪਹੁੰਚੇ ਹੋਏ ਨੇ ਇਹ ਨੌਜਵਾਨ। ਜੋ ਕਿ ਇਹਨਾਂ ਦੀ ਗੱਲ ਕਰੀਏ ਤਾਂ ਇਹਨਾਂ ਵੱਲੋਂ ਜੋ ਕਿ ਫਾਜ਼ਿਲਕਾ ਸ਼ਹਿਰ ਦੇ ਵਿੱਚ ਵੀ ਭਾਵੇਂ ਰੁੱਖ ਲਗਾਉਣ ਦੀ ਗੱਲ ਹੋਵੇ, ਕਈ ਤਰ੍ਹਾਂ ਦੇ ਜੋ ਉਪਰਾਲੇ ਕੀਤੇ ਜਾਂਦੇ ਨੇ। ਤੇ ਹੁਣ ਅੱਜ ਉਹ ਜੋ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਪਹੁੰਚੇ ਹੋਏ ਨੇ। ਜਲਾਲਾਬਾਦ ਦਾ ਪਿੰਡ ਹੈ ਚੱਕ ਖੀਵਾ ਢਾਣੀ ਬਚਨ ਸਿੰਘ, ਜਿੱਥੇ ਨੌਜਵਾਨ ਹੁਣ ਸੇਵਾ ਕਰਨ ਲਈ ਪਹੁੰਚੇ ਹੋਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਲੋ ਬਾਊ ਜੀ ਪਾਣੀ।
ਜੀ, ਸ਼ੁਭ ਨਾਮ ਜੀ?
ਜੀ, ਮੇਰਾ ਨਾਮ ਆਨੰਦ ਜੈਨ ਹੈ ਜੀ। ਅੱਜ ਅਸੀਂ ਸਾਰੇ ਜਣੇ ਜਿਹੜੇ ਆਪਣੇ ਮੈਂਬਰਸ ਨੇ Robin Hood Army Fazilka ਦੇ, ਸਾਰੇ ਅੱਜ ਪਹੁੰਚੇ ਹੋਏ ਆ ਸੇਵਾ ਕਰਨ ਲਈ। ਲੋਕਾਂ ਨੇ ਜਿੰਨੀ ਹੈਲਪ ਕੀਤੀ, ਜੋ ਜੋ ਸਮਾਨ ਦਿੱਤਾ, ਆਪਾਂ ਉਹ ਵੰਡਣ ਆਏ ਹਾਂ ਅੱਜ। ਤੇ ਸਾਨੂੰ ਇਸ ਪਿੰਡ ਦੇ ਬਾਰੇ ਨਹੀਂ ਪਤਾ ਸੀ, ਬਟ ਬਾਈ ਆਪਣਾ ਅੰਮ੍ਰਿਤ ਨੇ ਸਾਨੂੰ ਦੱਸਿਆ ਤੇ ਇਹਦੀ ਹੈਲਪ ਲੈ ਕੇ ਅਸੀਂ ਸਾਰਿਆਂ ਨੂੰ, ਜਿਹੜੇ ਜਿਹੜੇ ਜਿਨ੍ਹਾਂ ਨੂੰ ਵਾਕਈ ਜ਼ਰੂਰਤ ਹੈ, ਜਿਨ੍ਹਾਂ ਦੇ ਘਰ ਪਾਣੀ 'ਚ ਡੁੱਬੇ ਹੋਏ ਹੈ, ਉਹਨਾਂ ਨੂੰ ਆਪਾਂ ਸੇਵਾ ਕਰ ਰਹੇ ਹਾਂ। ਲਾਈਕ ਪਾਣੀ ਦੀਆਂ ਬੋਤਲਾਂ ਹੋ ਗਈਆਂ, ਸੈਨੀਟਰੀ ਪੈਡਸ ਹੋ ਗਏ, ਬਿਸਕਿਟਸ ਹੋ ਗਏ, ਇਹ ਚੀਜ਼ਾਂ ਆਪਾਂ ਡਿਸਟ੍ਰੀਬਿਊਟ ਕਰ ਰਹੇ ਹਾਂ। ਤਰਪਾਲਾਂ ਹੋ ਗਈਆਂ, ਕਿ ਅੱਗੇ ਬਾਰਿਸ਼ ਦਾ ਮੌਸਮ ਹੋਰ ਜ਼ਿਆਦਾ ਵੱਧ ਰਿਹਾ ਹੈ, ਪਲੱਸ ਪਾਣੀ ਵੀ ਵੱਧ ਰਿਹਾ ਪਿੱਛੋਂ, ਤੇ ਜਿੰਨਾ ਕੁ ਹੋ ਸਕਦਾ ਬਚਾਅ ਕਰਕੇ ਰੱਖੋ। ਪਲੱਸ ਜਿੰਨਾ ਵੀ ਹੋ ਸਕਿਆ, ਜਿੰਨੀ ਸਾਡੇ ਕੋਲੋਂ ਹੈਲਪ ਹੋ ਸਕੀ, ਅਸੀਂ ਜ਼ਰੂਰ ਕਰਾਂਗੇ।
ਜੀ, ਸ਼ਹਿਰ ਦੇ ਵਿੱਚ ਹੋਰ ਵੀ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ, ਭਾਵੇਂ ਰੁੱਖ ਲਗਾਉਣ ਦੀ ਗੱਲ ਹੋਵੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਐਵੇਂ ਤਾਂ ਜੀ ਸਾਡੇ ਕਾਫੀ ਉਪਰਾਲੇ ਚੱਲਦੇ ਰਹਿੰਦੇ ਨੇ, ਲਾਈਕ ਕਿ ਜਿਹੜਾ ਵੀ ਇੱਕ ਪ੍ਰੋਗਰਾਮ ਹੁੰਦਾ, ਉਹਦੇ 'ਚ ਖਾਣਾ ਬਚਦਾ ਹੈ, ਉਹ ਅਸੀਂ ਕਲੈਕਟ ਕਰਕੇ ਸਲਮ ਏਰੀਆ 'ਚ ਡਿਸਟ੍ਰੀਬਿਊਟ ਕਰ ਦਿੰਦੇ ਹਾਂ। ਸਲਮ ਏਰੀਆ ਦੇ ਬੱਚਿਆਂ ਨੂੰ ਆਪਾਂ ਫ੍ਰੀ 'ਚ ਟੀਚ ਕਰਦੇ ਹਾਂ। ਟਰੀ ਪਲਾਂਟੇਸ਼ਨ ਹੋ ਗਈ, ਫਾਜ਼ਿਲਕਾ ਹੈਰੀਟੇਜ ਫੈਸਟੀਵਲ ਹੋ ਗਿਆ, ਇਹ ਚੀਜ਼ਾਂ ਅਸੀਂ ਕਰਦੇ ਰਹਿੰਦੇ ਹਾਂ। ਪਲੱਸ ਇਹ ਚੱਲਦਾ ਰਹਿੰਦਾ ਸਾਰਾ ਕੁਝ। ਆਹ ਆਪਣੀ ਸਾਰੀ ਟੀਮ ਖੜ੍ਹੀ ਹੈ, ਸਾਰੇ ਬਾਈ ਖੜ੍ਹੇ ਨੇ ਆਪਣੇ, ਜਿਹੜੇ ਵੀ ਮਤਲਬ ਜਦੋਂ ਵੀ ਆਵਾਜ਼ ਮਾਰੋ ਇਹੋ ਜਿਹੀ ਕੋਈ ਸਿਚੁਏਸ਼ਨ 'ਚ, ਇਹ ਬਿਲਕੁਲ ਲਾਗੇ ਖੜ੍ਹੇ ਹੁੰਦੇ ਨੇ ਆਪਣੇ ਸਪੋਰਟ ਕਰਨ ਵਾਸਤੇ, ਹੈਲਪ ਕਰਨ ਵਾਸਤੇ। ਤੇ ਇਹਨਾਂ ਨੂੰ ਭਾਵੇਂ ਅੱਧੀ ਰਾਤ ਆਪਾਂ ਬੁਲਾ ਲਈਏ, ਇਹ ਸੇਵਾ ਕਰਨ ਲਈ ਹਮੇਸ਼ਾ ਹੀ ਤਿਆਰ ਨੇ।
ਜੀ।
ਅਸੀਂ ਸਾਡੇ ਵੀਰ ਫਾਜ਼ਿਲਕਾ ਤੋਂ ਆਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤਰਪਾਲਾਂ ਲੋੜਵੰਦਾਂ ਨੂੰ, ਪਾਣੀ ਦੀ ਬੋਤਲਾਂ, ਜਿਨ੍ਹਾਂ ਦਾ ਪਾਣੀ ਖਰਾਬ ਹੋ ਰਿਹਾ। ਅਸੀਂ ਇਹਨਾਂ ਦਾ ਅਹਿਸਾਨ ਕਦੇ ਨਹੀਂ ਭੁੱਲ ਸਕਦੇ, ਕਿਉਂਕਿ ਸਾਡੇ ਤੇ ਮੁਸੀਬਤ ਆਈ ਹੈ, ਸਾਡੇ ਨਾਲ ਸਾਡੇ ਭਰਾ ਖਲੋਤੇ ਨੇ ਫਾਜ਼ਿਲਕਾ ਤੋਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੀ ਸੇਵਾ ਵਿੱਚ ਆਏ ਨੇ।
ਜੀ। ਸੋ ਤੁਸੀਂ ਦੇਖ ਰਹੇ ਸੀ ਤਸਵੀਰਾਂ ਫਾਜ਼ਿਲਕਾ ਤੋਂ, ਜੋ ਨੌਜਵਾਨ ਆਏ ਹੋਏ ਨੇ Robin Hood Army ਤੋਂ, ਜੋ ਕਿ ਇੱਥੇ ਪਿੰਡ ਢਾਣੀ ਬਚਨ ਸਿੰਘ ਚੱਕ ਖੀਵਾ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਔਰ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਫਿਰ ਕਿਸੇ ਵੀਡੀਓ ਦੇ ਨਾਲ ਹਾਜ਼ਰ ਹੋਵਾਂਗੇ। ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ।